ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਜੀ ਸਰ, ਆਪ ਆਪਣਾ ਨਾਮ, ਡਾਕਟਰ, ਆਪਣਾ ਕੀ ਪੂਰਾ ਨਾਮ ਡਾਕਟਰ?
मैं डॉक्टर शिवम हूँ।
ਆਪ ਸਰ, ਆਪ ਸ਼ਿਵਮ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਪਤਾ ਵਾ ਬਾਈ ਤੁਹਾਨੂੰ ਕਿ Varinder Ghuman ਸਾਡਾ ਭਰਾ ਸਾਡੇ ਵਿੱਚ ਨਹੀਂ ਰਿਹਾ ਤੇ ਉਹਦਾ ਹਸਪੀਟਲ 'ਚ ਰੌਲਾ ਪਿਆ ਹੋਇਆ ਬਈ ਕਿ ਇਹ ਅਟੈਕ ਹੋਇਆ ਨਹੀਂ, ਇਹ ਹਸਪੀਟਲ ਨੇ ਕਰਾਇਆ ਵਾ। ਕੋਈ CCTV camera ਮੰਗਦੇ ਪਏ ਨੇ ਉਹ ਕਿ ਫੋਟੋਆਂ ਦੇਣ ਸਾਨੂੰ। ਹਜੇ ਤਾਂ ਬਾਈ ਰਾਜਵੀਰ ਜਵੰਦੇ ਭਾਈ ਦਾ ਸਿਵਾ ਠੰਡਾ ਵੀ ਨਹੀਂ ਪਿਆ ਸੀਗਾ। ਰਾਤ ਜਿਹੜੀ ਆਪਾਂ ਨੂੰ ਨਾਲੇ ਖਬਰ ਆ ਗਈ ਸੀ, ਰਾਤ ਕੋਈ 9:30 10 ਵਜੇ ਖਬਰ ਆਈ ਆ ਆਪਣੇ ਕੋਲ। ਤੇ ਹੁਣ ਆਪਾਂ ਭਰਾ ਦੀ ਸੁਣ ਲਈ ਜਿਹੜਾ CCTV ਕੈਮਰੇ ਦਾ ਰੌਲਾ ਪਾਇਆ ਹੋਇਆ ਪੂਰੇ ਹਸਪਤਾਲ ਦੇ ਵਿੱਚ, ਫੋਰਟਿਸ ਹਸਪਤਾਲ। ਯਾਰ ਮੈਂ ਕਹਿੰਦਾ ਆਇਆ ਵਾ ਸਾਡੇ ਤੇ ਬਣ ਕੇ ਭਰਾ, ਪੰਜਾਬ ਤੇ ਬਣ ਕੇ। ਆਜੋ ਆਪਾਂ ਦੇਖੀਏ।
ਨਾ ਨਾ ਨਾ,
ਸਮਝ ਨਹੀਂ ਆ ਰਹੀ ਸਰ।
ਨਹੀਂ ਨਹੀਂ ਨਹੀਂ,
ਚਲੀ ਗਈ ਆ, ਤੂੰ ਫੋਨ ਕੀਤਾ ਮੈਨੂੰ, ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਉਸ ਟਾਈਮ ਤੇ
यहीं पे ही है।
ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ ਜਿਹਦੇ ਸਾਡਾ ਭਰਾ Varinder Ghuman ਦੀ ਡੈਥ ਹੋਈ ਹੈ। ਇਹਨਾਂ ਦੀ ਡੈਥ ਹੋਈ, ਇਹਨਾਂ ਤੋਂ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹਨਾਂ ਤੋਂ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ ਟਾਈਮ ਤੇ ਜਿਹੜੇ ਡਾਕਟਰ ਸੀ, ਉਹ ਸਾਰੇ ਚਲੇ ਗਏ ਆ। ਉਹ ਸਾਰੇ ਨਹੀਂ ਨਹੀਂ ਨਹੀਂ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਹਾਂ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਹੈ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਹੈ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਦੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਆ ਇਧਰ ਆ। ਇਹ ਇਧਰੋਂ ਮੈਡਮ ਕਿੱਥੇ, ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ? ਕਿਹੜੇ ਬੈੱਡ ਤੇ ਸੀਗੇ? ਇੱਥੇ CCTV ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ, ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਹੈ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ CCTV ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ।
ਇੱਧਰ ਵੀਰੇ ਯਾਰ ਉਹ ਫੈਮਿਲੀ ਨੂੰ ਪੂਰਾ ਹੱਕ ਆ ਜਾਣਨ ਦਾ ਕਿ ਅੰਦਰ ਕੀ ਕੀ ਹੋਇਆ ਸੀਗਾ, ਹਨਾ, ਕਿ ਹਸਪਤਾਲ 'ਚ ਸਾਡੇ ਬੱਚੇ ਨਾਲ ਕੀ ਕੀ ਕੀਤਾ ਤੁਸੀਂ। ਉਹਨੂੰ ਹੱਕ ਆ ਵੀ ਫੈਮਿਲੀ ਨੂੰ, ਪੂਰੀ ਫੈਮਿਲੀ ਨੂੰ ਹੱਕ ਆ।
ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਆ ਜਿੱਥੇ ਸਾਡੇ ਵੱਡੇ ਭਰਾ Varinder Ghuman ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਇਹ ਚੀਜ਼ ਲੋਕਾਂ ਦੀ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਹਾਂ ਵੀਡੀਓ। ਵੀਡੀਓ ਕਿੱਥੇ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਆਪ ਇਹਨਾਂ ਕੋਲ ਵੀਡੀਓ ਮੰਗੀ ਜੀ। सर, आप अपना नाम, डॉक्टर, अपना की पूरा नाम डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी शुरू है।
हाँ, आप वहां पे जो जब ये इवेंट या इंसिडेंस हो गया, तब आप वहां पे आप थे या नहीं? तब आप वहां पे था या नहीं?
हेलो।
फोर्टिस हॉस्पिटल किधर गए हो भैया? रिकॉर्डिंग रूम किधर गया? Fortis hospital Amritsar. ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਮੌਕੇ ਨੀਚੇ ਕਿੱਧਰ?
ਦਫ਼ਤਰ ਇਹਨਾਂ ਗਏ ਆ।
ਦਫ਼ਤਰ ਹੀ ਜਾਣਾ ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਮਿਲੇਗੀ। ਔਰ ਉਸ ਸਾਡੇ ਭਰਾ ਦੀ ਬੋਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾਂ ਫੈਮਿਲੀ ਦੇ ਕੰਫਰਮੇਸ਼ਨ ਤੋਂ ਇਹਨਾਂ ਨੇ ਉਸ ਦੀ ਬੋਡੀ ਵੀ ਪੈਕ ਕਰ ਦਿੱਤੀ। ਇਹ ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਨੂੰ ਸਾਨੂੰ 3 ਘੰਟੇ ਹੋ ਗਏ, ਇਹਨਾਂ ਨੂੰ ਬੜੇ ਪਿਆਰ ਮਿੰਨਤਾਂ ਦੇ ਨਾਲ ਅਸੀਂ ਕਰਦੇ ਪਏ, ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ।
ਗੱਲ ਇਹੀ ਆ ਕਿ ਬਾਡੀ ਪੂਰੀ ਨੀਲੀ ਪੈ ਗਈ ਆ। ਪਤਾ ਨਹੀਂ ਬਈ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ ਯਾਰ। ਪਹਿਲਾਂ 25 ਦੇ ਵਿੱਚ ਹੜ੍ਹ ਆ ਗਏ, ਫਿਰ ਜਸਵਿੰਦਰ ਭੱਲੇ ਚੱਲ ਗਏ, ਹੁਣ ਕੱਲ੍ਹ ਪਰਸੋਂ ਦੀ ਗੱਲ ਆ, ਆਪਣਾ ਰਾਜਵੀਰ ਜਵੰਦਾ ਵੀਰ ਆਪਾਂ ਨੂੰ ਹਨਾ ਵਿਛੋੜਾ ਪਾ ਗਿਆ ਵਾ। ਤੇ ਹੁਣ ਕੱਲ੍ਹ ਰਾਤ ਦੀ ਗੱਲ ਆ ਤੇ ਹਨਾ ਘੁੰਮਣ ਭਰਾ ਜੀ ਆਪਣੇ ਛੱਡ ਗਏ ਨੇ ਆਪਾਂ ਨੂੰ, ਤੇ ਕਹਿੰਦੇ ਬਾਡੀ ਨੀਲੀ ਪੈ ਗਈ। ਨਾਲੇ ਯਾਰ ਉਹ ਆਪਣਾ ਮਸਲ, ਡੌਲੇ ਦਾ ਮਸਲ ਸੀ ਕੋਈ, ਆਪਣਾ ਚੈੱਕਅਪ ਕਰਾਉਣ ਗਏ ਸੀਗੇ, ਕੋਈ ਮਸਲ ਰਿਪੇਅਰ ਰਪੂਰ ਕਰਾਉਣਾ ਸੀ ਉਹਨਾਂ ਨੇ ਡੌਲੇ ਵਾਲਾ, ਤੇ ਉਹਦੇ ਵਿੱਚ ਹੀ ਉਹਨਾਂ ਨੂੰ ਇੱਕ ਅਟੈਕ ਨਹੀਂ ਹੋਇਆ, ਦੋ ਅਟੈਕ ਆਏ ਨੇ। ਤੇ ਇਹ ਕਹਿੰਦੇ ਪਏ ਨੇ ਪੂਰੇ ਹਸਪਤਾਲ ਦੀ ਕੋਈ ਕਮੀ ਪੇਸ਼ੀ ਰਹਿ ਗਈ ਆ ਇਲਾਜ ਦੇ ਵਿੱਚ, ਤਾਂ ਕਿ ਉਹ ਫਿਰ ਅਟੈਕ ਬਣ ਗਿਆ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਬਾਡੀ ਨੀਲੀ ਪੈ ਗਈ। ਨੀਲੀ ਬਾਡੀ ਤਾਂ ਯਾਰ ਮੇਰੇ ਖਿਆਲ ਨਾਲ ਬਹੁਤ ਘੱਟ ਪੈਂਦੀ ਹੁੰਦੀ ਆ। ਬਾਕੀ ਯਾਰ ਚਲੋ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਦੇ ਵਿੱਚ ਸ਼ੇਅਰ ਕਰਿਓ। ਬਾਕੀ ਸਾਡੀ ਤਾਂ ਅਰਦਾਸ ਇਹੀ ਆ ਕਿ ਫੈਮਿਲੀ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਕਿ ਹਸਪਤਾਲ ਦੇ ਅੰਦਰ ਹੋਇਆ ਕੀ ਆ। ਬਾਕੀ ਆਪਣਾ ਤਾਂ ਆਪਣੀ ਫੈਮਿਲੀ ਦਾ ਧਿਆਨ ਰੱਖਿਓ ਬਾਈ। ਆਪਾਂ ਮਿਲਦੇ ਆ ਅਗਲੀ ਵੀਡੀਓ 'ਚ। ਪਿਆਰ ਭਰੀ ਸਤਿ ਸ੍ਰੀ ਅਕਾਲ।